ਅਸਲ 'ਚ ਬਰਗਾੜੀ ਕਾਂਡ ਦੀ ਜਿਹੜੀ ਰਿਪੋਰਟ ਜਾਂਚ ਸੌਂਪੀ ਸੀਗੀ ਅਕਾਲੀ ਸਰਕਾਰ ਨੇ Justice Jora Singh ਨੂੰ।
ਹੂੰ
Justice Jora Singh ਨੇ ਰਿਪੋਰਟ ਦੇਣ ਵਾਸਤੇ ਬੜਾ ਜ਼ੋਰ ਲਾਇਆ, ਸੌਂਪਤੀ ਸੀਗੀ ਪਰ ਉਹ ਰੱਦੀ ਦੀ ਟੋਕਰੀ ਸੁੱਟਤੀ ਇੱਕ ਪਾਸੇ, ਪਈ ਰਹੀ ਫਾਈਲਾਂ ਦੇ ਵਿੱਚ, ਗੱਲ ਨਹੀਂ ਹੋਈ। ਆਮ ਆਦਮੀ ਪਾਰਟੀ ਸ਼ਾਮਲ ਹੋ ਗਏ Jora Singh. Jora Singh ਜਦੋਂ ਆਮ ਆਦਮੀ ਪਾਰਟੀ ਸ਼ਾਮਲ ਹੋਏ, ਉੱਥੇ ਵੀ ਕੋਈ ਬਰਗਾੜੀ ਦਾ ਮਾਮਲਾ ਚੰਗਾ ਲੱਗਿਆ ਉਹਨਾਂ ਨੂੰ। ਕਰਦਾ ਨਹੀਂ ਵੀਡੀਓ ਵਿੱਚ ਕਹਿ ਰਿਹਾ, ਤੁਸੀਂ ਦੇਖੀ ਹੋਣੀ ਵੀਡੀਓ ਮੇਰੀ, ਸ਼ੇਅਰ ਕੀਤੀ ਹੈ ਮੇਰੀ ਫੇਸਬੁੱਕ ਦੇ ਉੱਪਰ ਵੀਡੀਓ।
ਹੂੰ
ਤੇ ਉਹ ਕਹਿੰਦਾ ਕਹਿੰਦਾ ਆਪਾਂ ਤਾਂ ਇੱਕ ਵਾਰੀ ਕਰਨਾ ਸੀ ਬਸ ਕਰਤਾ, ਹੁਣ ਵੋਟਾਂ ਮੰਗਣ ਦੀ ਕੀ ਲੋੜ ਹੈ ਕਹਿੰਦਾ। ਤੇ ਕਹਿਣ ਦਾ ਭਾਵ ਇਹ ਵੀ Hans Raj Hans ਕੱਲ੍ਹ ਉਹਨਾਂ ਨੇ ਭਜਾਇਆ ਪੂਰਾ। ਫਰੀਦਕੋਟ ਦੇ ਵਿੱਚ Justice Jora Singh ਵੀ ਹੈਗੇ ਨੇ ਤੇ ਉੱਧਰ Karamjit Anmol ਨੇ, ਕਾਂਗਰਸ ਵੱਲੋਂ ਕੁਝ ਅਜੇ ਆਇਆ ਨਹੀਂ ਕੋਈ। ਪੰਜ ਤੋਂ ਲੈ ਕੇ ਛੇ ਤਰੀ ਮੁਕਾਬਲਾ ਹੋਣ ਦੀ ਸੰਭਾਵਨਾ ਫਰੀਦਕੋਟ ਦੇ ਵਿੱਚ।
ਹੂੰ ਤੇ ਫਰੀਦਕੋਟ ਦੀ ਸੀਟ ਕਾਫੀ ਚਰਚਾ 'ਚ ਰਹਿਣੀ ਹੈ। Hans Raj Hans ਭਾਜਪਾ ਵੱਲੋਂ, Karamjit Anmol ਆਮ ਆਦਮੀ ਪਾਰਟੀ ਵੱਲੋਂ ਤੇ ਇੱਕ ਹੋਰ ਕਲਾਕਾਰ ਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਚਰਚਾ ਚੱਲ ਰਹੀ ਹੈ। ਕਾਂਗਰਸ ਵੀ ਆਪਣਾ ਉਮੀਦਵਾਰ ਸ਼ਾਇਦ ਮੁਹੰਮਦ ਸਦੀਕ ਨੂੰ ਦੁਬਾਰਾ ਬਣਾ ਦੇਵੇ ਜਾਂ ਫਿਰ ਕਿਸੇ ਹੋਰ ਨੂੰ ਚੋਣ ਮੈਦਾਨ 'ਚ ਉਤਾਰੇ। ਤੇ ਇੱਕ Justice Jora Singh ਵੀ ਫਰੀਦਕੋਟ ਤੋਂ ਚੋਣ ਮੈਦਾਨ ਦੇ ਵਿੱਚ ਉਤਰਨ ਦੀ ਤਿਆਰੀ ਕਰ ਰਹੇ ਨੇ ਆਜ਼ਾਦ ਉਮੀਦਵਾਰ ਵਜੋਂ। ਕਾਰਨ ਇਹ ਹੈ ਕਿ ਉਹਨਾਂ ਦੀ ਜਿਹੜੀ ਇਹ ਐਂਟਰੀ ਹੈ ਉਹ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ ਬਰਗਾੜੀ ਬੇਅਦਬੀ ਮਾਮਲੇ ਦੇ ਨਾਲ ਉਹਨਾਂ ਦਾ ਕਾਫੀ ਸੰਦਰਭ ਜੁੜਿਆ ਹੋਇਆ।
ਅਸਲ 'ਚ ਬਰਗਾੜੀ ਕਾਂਡ ਦੀ ਜਿਹੜੀ ਰਿਪੋਰਟ ਜਾਂਚ ਸੌਂਪੀ ਸੀਗੀ ਅਕਾਲੀ ਸਰਕਾਰ ਨੇ Justice Jora Singh ਨੂੰ, ਉਹਦੀ ਪ੍ਰਧਾਨਗੀ ਚੇਅਰਮੈਨਸ਼ਿਪ ਵਿੱਚ ਜਾਂਚ ਹੋਈ ਸੀਗੀ।
ਹੂੰ ਹੂੰ
Justice Jora Singh ਨੇ ਜਾਂਚ ਕਰ ਲਈ ਤੇ ਫਾਈਲਾਂ ਤਿਆਰ ਕਰ ਲਈਆਂ, ਰਿਪੋਰਟ ਤਿਆਰ ਕਰ ਲਈ। ਉਹ ਜਾਂਚ ਰਿਪੋਰਟ ਸੌਂਪਣੀ ਸੀਗੀ ਸਰਕਾਰ ਨੂੰ, ਪ੍ਰਕਾਸ਼ ਸਿੰਘ ਬਾਦਲ ਨੇ ਟਾਈਮ ਨਹੀਂ ਦਿੱਤਾ ਉਹਨਾਂ ਨੂੰ ਉਹ ਰਿਪੋਰਟ ਲੈਣ ਦਾ।
ਹੂੰ
ਐਡਾ ਐਡਾ ਖਤਰਨਾਕ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੂੰ ਲੱਗਦਾ ਸੀ ਵੀ ਇਹ ਰਿਪੋਰਟ ਵਿੱਚ ਸਰਸੇ ਵਾਲਿਆਂ ਦਾ ਨਾਂ ਆ ਗਿਆ, ਸਰਸੇ ਵਾਲਿਆਂ ਦੇ ਵੋਟਾਂ ਖਰਾਬ ਹੋਣਗੀਆਂ। ਅੱਛਾ, ਵੋਟਾਂ ਦੀ ਫਸਲ ਦੇਖ ਕੇ ਇਹ ਪਰੇਸ਼ਾਨ ਹੋ ਜਾਂਦੇ ਆ ਤੇ ਵੋਟਾਂ ਲੈਣੀਆਂ ਸਰਸੇ ਵਾਲਿਆਂ ਲੈਣੀਆਂ ਸੀਗੀਆਂ। ਤੇ ਸਰਸੇ ਵਾਲਿਆਂ ਨੇ ਤਾਂ ਖੈਰ ਆਪਣਾ ਕਦਰਾਂ ਕੀਮਤਾਂ ਖਤਮ ਕੀਤੀਆਂ ਹੀ ਕੀਤੀਆਂ, ਸਿਧਾਂਤ ਖਤਮ ਕੀਤੇ ਕੀਤੇ ਆਪਣੇ, ਪਰ ਸਰਸੇ ਵਾਲਿਆਂ ਦੇ ਹੋਰ ਸਿਆਸੀ ਪਾਰਟੀ ਸਿਧਾਂਤ ਵੀ ਬਹੁਤ ਖਤਮ ਕੀਤੇ ਆ। Justice Jora Singh ਨੇ ਰਿਪੋਰਟ ਦੇਣ ਵਾਸਤੇ ਬੜਾ ਜ਼ੋਰ ਲਾਇਆ, ਸੌਂਪਤੀ ਸੀਗੀ ਪਰ ਉਹ ਰੱਦੀ ਦੀ ਟੋਕਰੀ ਸੁੱਟਤੀ ਇੱਕ ਪਾਸੇ, ਪਈ ਰਹੀ ਫਾਈਲਾਂ ਦੇ ਵਿੱਚ, ਗੱਲ ਨਹੀਂ ਹੋਈ। ਆਮ ਆਦਮੀ ਪਾਰਟੀ ਸ਼ਾਮਲ ਹੋ ਗਏ Jora Singh. Jora Singh ਜਦੋਂ ਆਮ ਆਦਮੀ ਪਾਰਟੀ ਸ਼ਾਮਲ ਹੋਏ, ਉੱਥੇ ਵੀ ਕੋਈ ਬਰਗਾੜੀ ਦਾ ਮਾਮਲਾ ਚੰਗਾ ਲੱਗਿਆ ਉਹਨਾਂ ਨੂੰ। ਖੜ ਗਏ ਸੀ ਚੋਣਾਂ 'ਚ, ਵੋਟਾਂ 'ਚ ਖੜੇ ਸੀਗੇ ਉਹ, ਟਿਕਟ ਦਿੱਤੀ ਸੀ ਉਹਨਾਂ ਨੂੰ ਜੋਰਾ ਸਿੰਘ ਨੂੰ। ਹੁਣ ਉਹ ਪਰੇਸ਼ਾਨ ਸੀਗੀ, ਹਾਂ ਅੱਡ ਸੀਗੇ, ਵੱਖਰੇ ਸੀਗੇ। ਹੁਣ ਉਹ ਚਾਹੁੰਦੇ ਆ ਕਿ ਆਪਾਂ ਹੁਣ ਫਰੀਦਕੋਟ ਤੋਂ ਚੋਣ ਲੜੀਏ। Justice Jora Singh ਫਰੀਦਕੋਟ ਤੋਂ ਚੋਣ ਲੜਨ ਵਾਸਤੇ, ਆਜ਼ਾਦ ਉਮੀਦਵਾਰ ਬਣਨ ਵਾਸਤੇ ਤਿਆਰੀ ਕੱਸ ਰਹੇ ਆ ਹੁਣ ਉੱਥੇ, ਕਿਉਂਕਿ ਫਰੀਦਕੋਟ ਦੇ ਵਿੱਚ ਬਰਗਾੜੀ ਦਾ ਕਾਂਡ ਬੜਾ ਬੜਾ ਪਬਲਿਸ਼ ਆਪਣਾ ਪਬਲਿਸ਼ ਹੋਇਆ ਹੋਇਆ।
ਤੇ ਉੱਥੇ ਹੁਣ ਜੇਕਰ ਚੋਣ ਲੜਨਗੇ ਤਾਂ ਮੇਰੇ ਖਿਆਲ 'ਚ ਇੱਕ ਪਾਸੇ ਤਾਂ ਕੱਲ ਕੱਲ ਤਾਂ ਮੈਂ ਕਿਹਾ ਆਪਣੇ ਉਹ ਦਰਸ਼ਕ ਵੀ ਕਹਿ ਰਹੇ ਨੇ, ਕਹਿੰਦੇ ਕੱਲ ਤਾਂ ਵੋਟਾਂ ਪਾਤੀਆਂ Hans Raj Hans ਨੂੰ ਉੱਥੇ।
ਹੂੰ ਕਹਿੰਦੇ ਬਣਾਤਾ ਦੂਜੀ ਵਾਰ ਐਮਪੀ ਫੇਰ,
ਦੂਜੀ ਵਾਰੀ ਐਮਪੀ ਬਣਾਤਾ ਕੱਲ ਤਾਂ Hans Raj Hans ਨੂੰ। ਤੇ ਭਜਾ ਕੇ ਭਜਾ ਭਜਾਏ ਕਹਿੰਦੇ ਭਜਾਇਆ, ਕਹਿੰਦਾ ਵੀ ਉਹ ਭੱਜ ਕੇ ਬਚਿਆ ਕਹਿੰਦੇ। ਫਿਰ ਉਹ ਫੇਰ ਨਹੀਂ ਕਹਿੰਦਾ ਆਪਾਂ ਤਾਂ ਪਾਉਣੀ ਸੀ, ਕਹਿੰਦਾ ਉਹਦੀ ਪਾਉਣਾ ਸੀ, ਕਹਿੰਦਾ ਪਹਿਲਾਂ ਕਰਦਾ ਨਹੀਂ ਵੀਡੀਓ ਵਿੱਚ ਕਹਿੰਦਾ, ਤੁਸੀਂ ਦੇਖੀ ਹੋਣੀ ਵੀਡੀਓ ਮੇਰੀ ਸ਼ੇਅਰ ਕੀਤੀ ਆ ਮੇਰੀ ਫੇਸਬੁੱਕ ਦੇ ਉੱਪਰ ਵੀਡੀਓ। ਤੇ ਉਹ ਕਹਿੰਦਾ ਕਹਿੰਦਾ ਆਪਾਂ ਤਾਂ ਇੱਕ ਵਾਰੀ ਕਰਨਾ ਸੀ ਬਸ ਕਰਤਾ, ਹੁਣ ਵੋਟਾਂ ਮੰਗਣ ਦੀ ਕੀ ਲੋੜ ਹੈ ਕਹਿੰਦਾ। ਵੋਟਾਂ ਮੰਗਣ ਜਾਂਦਾ ਉੱਤੇ ਕਿਸਾਨਾਂ ਨੇ ਕੱਲ ਪਾਤਾ ਉਹਨਾਂ ਨੂੰ ਨਿਊਦਾ ਨਿਊਦਾ ਪਾਇਆ ਨਹੀਂ, ਮੈਂ ਕਿਹਾ ਮੋੜਿਆ ਮੇਰੇ ਖਿਆਲ 'ਚ ਕੱਲ। ਤੇ ਕੱਲ Hans Raj Hans ਦੇ ਮਗਰ ਪੈ ਗਏ ਜੀ ਤੇ ਭੱਜ ਲਿਆ ਵਿਚਾਰਾ ਉਹ। ਦਰਵੇਸ਼ ਗਾਏਗਾ, ਦਰਵੇਸ਼ ਗਾਇਕ ਭਜਾਇਆ ਕੱਲ ਨਹੀਂ, ਆਪਾਂ ਤਾਂ ਗੋਲ ਕਰਨਾ ਸੀ ਕਰਤਾ।
ਹੂੰ ਆਪਾਂ ਤਾਂ ਗੋਲ ਕਰਨਾ ਸੀ ਕਰਤਾ,
ਦਰਵੇਸ਼ ਗਾਇਕ ਰਾਜ ਗਾਇਕ ਵੀ ਰਿਹਾ ਹੈ। ਤੇ ਕਹਿਣ ਦਾ ਭਾਵ ਹੈ ਵੀ Hans Raj Hans ਕੱਲ ਉਹਨਾਂ ਨੇ ਭਜਾਇਆ ਪੂਰਾ। ਫਰੀਦਕੋਟ ਦੇ ਵਿੱਚ Justice Jora Singh ਵੀ ਹੈਗੇ ਨੇ ਤੇ ਉੱਧਰ Karamjit Anmol ਨੇ। ਕਾਂਗਰਸ ਵੱਲੋਂ ਕੁਝ ਅਜੇ ਆਇਆ ਨਹੀਂ ਕੋਈ। ਪੰਜ ਤੋਂ ਲੈ ਕੇ ਛੇ ਤਰੀ ਮੁਕਾਬਲਾ ਹੋਣ ਸੰਭਾਵਨਾ ਫਰੀਦਕੋਟ ਦੇ ਵਿੱਚ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ ਤੇਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।